ਮਿੱਤਰੋ, ਜਿਹੜੀ ਅੱਜ ਆਪਾਂ ਆਹ ਵੀਡੀਓ ਬਣਾਈ ਜਾਂਦੇ ਆ, ਉਨੱਤੀ ਤਰੀਕ ਆ ਪੰਜਵੇਂ ਮਹੀਨੇ ਦੀ, ਤੇ ਆਪਣੇ ਹਰਿਆਣੇ ਦੇ ਵਿੱਚ ਹੀ ਬਾਈ ਜੀ ਝੋਨਾ ਲੱਗਿਆ ਪਿਆ।
ਹਾਂ, ਉਨੱਤੀ ਉਨੱਤੀ ਮੂਸੇ ਵਾਲੇ ਦੀ ਬਰਸੀ ਅੱਜ।
ਝੋਨਾ ਦਿਖਾਉਣੇ ਤੁਹਾਨੂੰ ਬਾਈ ਜੀ, ਲੱਗਿਆ ਪੂਰੀ ਵਧੀਆ ਗਰੋਥ ਹੈ।
ਵੀ ਆਇਆ ਪਿਆ ਵਿੱਚ।
ਝੋਨਾ ਨਸਾਰੇ ਤੇ ਜੀ ਆਹ ਨਿਸਰੀ ਜਾਂਦਾ, ਦੇਖ ਸਕਦੇ ਹੋ ਤੁਸੀਂ, ਉਹ ਪਿਆ ਝੋਨਾ ਨਿਸਰਿਆ। ਤੇ ਹਜੇ ਆਪਣੇ ਬਈ ਜ਼ਮੀਨਾਂ ਵਿਹਲੀਆਂ ਪਈਆਂ ਤੇ ਝੋਨਾ ਲਾਉਣ ਦੀਆਂ ਤਿਆਰੀਆਂ ਕਰੀ ਜਾਂਦੇ ਆ। ਕਿਸੇ ਦੀਆਂ ਪਨੀਰੀਆਂ ਪੀਲੀਆਂ ਹੋਈ ਜਾਂਦੀਆਂ, ਕਿਸੇ ਦੀਆਂ ਮੱਚ ਗਈਆਂ, ਕੋਈ ਦੁਬਾਰੇ ਲਾਉਂਦਾ, ਕੋਈ ਕੰਪਿਊਟਰ ਕਰਾਹੇ ਲਵਾਉਂਦਾ। ਤੇ ਇੱਧਰ ਬਈ ਝੰਡੇ ਰੋਗ ਵੀ ਕੱਢੀ ਤੁਰਿਆ ਆਉਂਦਾ। ਆਹ ਵੇਖੋ, ਇਹ ਜਿਹੜਾ ਏਰੀਆ ਬਈ ਐਲਨਾਬਾਦ ਦੇ ਵਿੱਚ ਨਾਲੀ ਵਾਲਾ ਏਰੀਆ, ਤੇ ਨਾਲੀ ਵਾਲਾ ਏਰੀਆ ਉਹ ਜਿੱਥੋਂ ਤਾਈਂ ਤੁਹਾਡੀ ਨਿਗਾਹ ਜਾਂਦੀ ਹੈ ਬਈ, ਉਹ ਉੱਥੋਂ ਤੱਕ ਐਨ ਪੂਰੀ ਹਰਿਆਵਲ ਵੱਜਦੀ ਹੈ।
ਹਾਂ, ਵੈਰਾਈਟੀ, ਹਾਂ, ਸੱਟਾ ਹੈ ਜੀ।
ਇਹ ਹੈ ਇਹ ਝੋਨਿਆਂ ਦਾ ਸੱਟਾ ਹੀ ਹੈ ਨਾ,
ਵੈਰਾਈਟੀ ਕਿਹੜੀ ਹੋਊਗੀ?
ਵੈਰਾਈਟੀ ਪੰਦਰਾਂ ਸੌ ਨੌ ਹੈ ਜੀ।
ਪੰਦਰਾਂ ਸੌ ਨੌ ਹੈ ਜੀ ਇਹ ਵੈਰਾਈਟੀ।
ਤੇ ਝੋਨੇ ਦੀ ਰੰਗਤ ਵੇਖੋ ਬਈ, ਟੌਰ ਵੇਖੋ, ਕਿਉਂ ਪਾਣੀ ਖੜਾ ਝੋਨੇ 'ਚ ਜੀ।
ਆਪਣੇ ਪੰਦਰਾਂ ਕਿਉਂ ਕੋਠੇ ਦੇ ਪਰਲੇ ਪੂਰਾ ਕਿੱਲੇ ਆਪਣਾ ਉੱਥੇ।
ਤੇ ਬੂਟਾ ਦੇਖੋ ਤੁਸੀਂ ਫਟਾਰਾ ਲਿਆ ਹੋਇਆ, ਕਮਾਲ ਹੋਈ ਪਈ ਹੈ ਜੀ ਬਿਲਕੁਲ।
ਵੀਰ ਜੀ, ਇਹ ਮੈਂ ਤੁਹਾਨੂੰ ਦੱਸਦਾ।
ਤੇ ਮੈਨੂੰ ਲੱਗਦਾ ਵੀ ਵਿਜੇ, ਜਦੋਂ ਆਪਾਂ ਮਹੀਨੇ ਤਾਈਂ ਝੋਨਾ ਲਾਵਾਂਗੇ ਉਦੋਂ ਨੂੰ ਤਾਂ ਇਹ ਵੱਢ ਦੇਣਗੇ।
ਹਾਂਜੀ, ਇੱਥੇ ਆਪਣੇ ਰਿਸ਼ਤੇਦਾਰਾਂ ਦੀ ਹੈਗੀ ਉਹ ਕੋਠੇ ਦੇ ਪਰਲੇ ਪਾਸੇ, ਉਹ ਇਹ ਮੰਨਦੇ ਆ ਵੀ ਇਹ ਆ ਇਹ ਸੱਟਾ ਹੁੰਦਾ ਇੱਕ ਹਿਸਾਬ ਦਾ।
ਅੱਛਾ ਅੱਛਾ ਜੀ,
ਜੇ ਨਾਲੀ 'ਚ ਬਰਸਾਤੀ ਪਾਣੀ ਟਾਈਮ ਤੇ ਆ ਗਿਆ ਪਹਿਲਾਂ, ਤਾਂ ਇਹ ਫਸਲ ਉਦੋਂ ਪੱਕਣ ਤੇ ਤਿਆਰ ਹੁੰਦੀ ਹੈ।
ਠੀਕ ਹੈ
ਠੀਕ ਹੈ, ਉਦੋਂ ਇਹਨਾਂ ਦੇ ਪੱਲੇ ਕੱਖ ਨਹੀਂ ਪੈਣਾਗਾ, ਇੱਥੇ ਸਾਰਾ ਪਾਣੀ ਭਰ ਜਾਣਾ ਹੈਗਾ। ਪਿਛਲੇ ਸਾਲ
ਵੀ ਐਵੇਂ ਪਾ ਖਰਚਾ ਕਰਿਆ ਵੀ ਐਵੇਂ ਹੀ ਜਾਊ,
ਐਵੇਂ ਜਾਊਗਾ, ਇਹ ਇਹਨਾਂ ਦਾ ਸੱਟਾ ਹੁੰਦਾ।
ਤੇ ਜੇ ਨਾ ਆਇਆ ਮੀਂਹ ਫੇਰ, ਪਾਣੀ ਨਾ ਆਇਆ ਫੇਰ
ਜੇ ਨਾ ਆਇਆ ਇਹ ਸੱਟਾ ਇਹਨਾਂ ਦਾ ਪੱਕਾ ਹੈ।
ਫੇਰ ਇਹਦੇ ਵਰਗਾ ਝੋਨਾ ਵੀ ਨਹੀਂ ਹਨਾ।
ਇਹਨਾਂ ਵਰਗਾ ਝੋਨਾ ਨਹੀਂ, ਇੱਥੇ ਡਬਲ ਖੇਤੀ ਹੁੰਦੀ ਹੈ,
ਕਿਉਂ ਇੱਕ ਤਾਂ ਇੱਕ ਤਾਂ ਜੀ ਇੱਥੇ ਮਿੱਠਾ ਪਾਣੀ ਹੈ, ਇੱਕ ਦੁਬਾਰੇ ਝੋਨਾ ਲਾ ਦੇਣਗੇ।
ਲਾਟਰੀ ਵਾਲਾ ਕੰਮ।
ਇੱਕ ਗੱਲ ਹੋਰ ਹੈ ਵੀ ਵੇਖੋ ਝੋਨੇ ਦੇ ਵਿੱਚ ਕਿਤੇ ਤੁਹਾਨੂੰ ਕੱਖ ਦਾ ਡੱਕਾ ਨਹੀਂ ਮਿਲਦਾ ਹਨਾ, ਇੱਕ ਵੀ ਨਹੀਂ ਬਈ।
ਕਿਉਂ ਪਿਛਲੇ ਸਾਲ ਆਪਣੇ ਇੱਥੇ ਆਪਣੇ ਰਿਸ਼ਤੇਦਾਰਾਂ ਸੀਗੇ ਪਿਛਲੇ ਸਾਲ, ਕਿਉਂ ਪਾਣੀ ਬਰਸਾਤੀ ਆ ਗਿਆ ਸੀ ਤੇ ਟਾਈਮ ਨਾਲ ਉਹਨਾਂ ਦੀ ਫਸਲ ਡੁੱਬ ਗਈ ਸੀ, ਖਰਾਬ ਹੋ ਗਈ ਸੀ।
ਸਾਰੀ ਫਿਰ
ਅੱਛਾ ਜੀ,
ਤੇ ਫਸਲ ਉਹਨਾਂ ਨੇ ਦੁਬਾਰੇ ਬੀਜੀ, ਬਹੁਤ ਲੇਟ ਬੀਜੀ, ਕਿਉਂ ਪਾਣੀ ਕਾਫੀ ਟਾਈਮ ਖੜਿਆ ਰਹਿੰਦਾ ਇੱਥੇ, ਤਾਂ ਕਰਕੇ ਤੇ ਪਿਛਲੇ ਸਾਲ ਕਾਫੀ ਨੁਕਸਾਨ ਹੋਇਆ।
ਠੀਕ ਹੈ ਜੀ। ਤੇ ਜੇ ਮੀਂਹ ਆ ਜੇ, ਆ ਮੌਸਮ ਮੰਨ ਲਓ ਖਰਾਬ ਹੋ ਜੇ ਹਨਾ, ਪਾਣੀ ਆ ਜੇ, ਫਿਰ ਆ ਸਾਰਾ ਪਾਣੀ ਨਾਲ ਹੀ ਭਰ ਜਾਂਦਾ।
ਹਾਂ, ਨਾਲੀ 'ਚ ਪਾਣੀ ਆਇਆ ਤਾਂ ਪਿੱਛੋਂ ਆਪਣੇ
ਆ ਇੰਨਾ ਉੱਚਾ ਇੱਧਰ ਵੇਖ ਸਕਦੇ ਹੋ ਜੀ, ਇੰਨੀ ਉਚਾਈ ਹੈ ਤੇ ਪਾਣੀ ਭਰ ਜਾਂਦਾ, ਬਸ ਫਿਰ ਤਾਂ ਪਾਣੀ ਹੀ ਪਾਣਾ ਦਿਸਦਾ।
ਇੰਨਾ ਉੱਚਾ ਉਹ ਤੇ
ਤੇ ਜਿਹੜਾ ਕਿ ਅੱਜ ਸੁੱਕਿਆ ਪਿਆ। ਤਾਂ ਤੇ ਅਸੀਂ ਆਏ ਸੀਗੇ ਜੀ ਬੇਰ ਵਾਲੀ ਮੰਡੀ ਤੇ, ਤੇ ਬੇਰ ਵਾਲੀ ਮੰਡੀ ਤੋਂ ਆਉਂਦਿਆਂ ਨੂੰ ਰਸਤੇ ਦੇ ਵਿੱਚ ਐਲਨਾਬਾਦ ਦੇ ਵਿੱਚ ਤੇ ਇੱਥੇ ਵੀ ਝੋਨਾ ਲੱਗਿਆ ਪਿਆ ਹਰਿਆਣੇ ਦੇ ਵਿੱਚ, ਤੁਹਾਨੂੰ ਦਿਖਾ ਦਈਏ ਨਾਲੀ ਵਾਲੇ ਏਰੀਏ ਦੇ ਵਿੱਚ।
ਇੰਨਾ ਸੋਹਣਾ ਲੱਗਦਾ ਨਾ, ਬਹੁਤ ਸੋਹਣਾ ਲੱਗਦਾ, ਇੰਨਾ ਸੋਹਣਾ
ਤੇ ਅਸੀਂ ਬਈ ਸੋਚਿਆ ਵੀ ਕਿਉਂ ਨਾ ਤੁਹਾਡੇ ਦੋਸਤਾਂ ਮਿੱਤਰਾਂ ਨਾਲ, ਜਿਵੇਂ ਆਪਣਾ ਵੀਡੀਓਗ੍ਰਾਫੀ ਦਾ ਕੰਮ ਹੈ, ਤਾਂ ਸਾਂਝਾ ਕਰੀਏ, ਤੁਹਾਨੂੰ ਦਿਖਾਈਏ ਵੀ ਏਰੀਆ ਵੀ ਆਹ ਵੇਖੋ ਬਈ ਜਿੱਥੇ ਆਪਾਂ ਤਿਆਰੀਆਂ ਕਰਦੇ ਫਿਰਦੇ ਆ, ਇੱਥੇ ਝੋਨਾ ਕੱਢੀ ਆਉਂਦੇ ਆ। ਤੇ ਘੱਟੋ ਘੱਟ ਝੋਨਾ ਇਹ ਬਈ ਜਿਵੇਂ ਪੱਕਿਆ ਤੇ ਇਸ ਲੋਟ ਇਹ ਲੱਗਦਾ ਵੀ ਸੱਤਰ ਮਣ ਝੋਨਾ ਕਿੱਲੇ ਦਾ ਆਰਾਮ ਨਾਲ ਨਿਕਲੂਗਾ, ਆਰਾਮ ਨਾਲ ਨਿਕਲੂਗਾ ਬਈ। ਝੋਨੇ ਦੀ ਗਰੋਥ ਵੇਖੋ, ਬਿਮਾਰੀ ਹੈ ਨਹੀਂ ਕੋਈ। ਤਰੋ ਵੇਖੋ ਨੀ ਯਾਰ, ਜਿੱਥੇ ਆਪਣੇ ਅਜੇ ਕੰਪਿਊਟਰ ਕਰਾਹੇ ਚੱਲੀ ਜਾਂਦੇ ਆ, ਤੇ ਆਹ ਖੜਾ ਵੀ ਲੱਖ ਲੱਖ ਝੋਨਾ ਪੰਦਰਾਂ ਸੌ ਨੌ। ਮਿਲਦੇ ਆ ਆਪਾਂ ਹੋਰ ਨਵੀਂ ਵੀਡੀਓ ਦੇ ਨਾਲ। ਵੀਡੀਓ ਦੇਖਣ ਲਈ ਲਾਸਟ ਤੱਕ ਤੁਹਾਡਾ ਦਿਲ ਤੋਂ ਤਹਿ ਦਿਲੋਂ ਧੰਨਵਾਦ।
ਆਪਣੇ ਆਪਣੇ ਆਪਣੇ।